ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਬਿਲਾਸਪੁਰ, ਤੁਸੀਂ ਦੇਖ ਰਹੇ ਹੋ ਬੀਬੀਸੀ International Radio। ਅੱਜ ਅਸੀਂ ਪਹੁੰਚੇ ਹਾਂ rayia ਵਿਖੇ, ਜੋ ਕਿ ਯਿਸੂ ਮਸੀਹਾ ਜੀ ਦਾ ਬਹੁਤ ਹੀ ਇੱਥੇ ਜਨਮ ਦਿਹਾੜਾ ਮਨਾਇਆ ਜਾ ਰਿਹਾ ਤੇ ਨਾਲ ਹੀ ਸੰਤੋਖ ਸਿੰਘ ਭਲਾਈਪੁਰ ਐਮ ਐਲ ਏ ਸਾਹਿਬ ਵੀ ਇੱਥੇ ਪਹੁੰਚ ਰਹੇ ਆ ਥੋੜੇ ਕੁ ਟਾਈਮ ਬਾਅਦ। ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿ ਤੁਹਾਨੂੰ ਇੱਥੇ ਪਹੁੰਚਦੇ ਕਿੰਨਾ ਕੁ ਵਧੀਆ ਲੱਗਦਾ। ਲਾਈਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਵਧੀਆ ਡੈਕੋਰੇਸ਼ਨ ਦੇ ਨਾਲ ਯਿਸੂ ਮਸੀਹਾ ਜੀ ਦਾ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਸਜਾਇਆ ਗਿਆ ਕਿ ਕਿੰਨੀ ਵਧੀਆ ਡੈਕੋਰੇਸ਼ਨ।
ਜਿਨ੍ਹਾਂ ਦਾ ਕਰਕੇ ਆਪਾਂ ਅੱਜ ਸਾਰੇ ਨਿੱਘ ਮਾਰ ਰਹੇ ਹਾਂ ਔਰ ਗੁਰੂ ਘਰ ਦੇ ਨਾਲ ਜੁੜ ਰਹੇ ਹਾਂ। ਮੈਂ ਧੰਨਵਾਦੀ ਹਾਂ ਮੇਰੇ ਛੋਟੇ ਵੀਰ
ਪਾਸਟਰ ਮੰਗਲ
ਪਾਸਟਰ ਮੰਗਲ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਸਾਰੀ ਜਿਹੜੀ ਸਾਡੀ ਸੰਗਤ ਆ ਉਹਨਾਂ ਨੂੰ ਨਾਲ ਜੋੜਿਆ ਤੇ ਗੁਰੂ ਘਰ ਦੇ ਨਾਲ ਜਿਹੜਾ ਵਾ ਮਿਲਾਇਆ। ਔਰ ਬਹੁਤ ਹੀ ਵਧੀਆ ਇਨਸਾਨ ਨੇ, ਲੋਕਾਂ ਦੇ ਵਿੱਚ ਮਿਲਾਪੜੇ ਔਰ ਹਰ ਇੱਕ ਦੇ ਦੁੱਖ ਦਰਦ ਦੇ ਵਿੱਚ ਹਾਜ਼ਰ ਹੋਣ ਵਾਲੇ। ਤੇ ਬੜੀ ਵੱਡੀ ਗੱਲ ਆ ਕਿ ਜਦੋਂ ਗੁਰੂ ਘਰ ਦੇ ਨਾਲ ਜੋੜਨਾ ਵਾ, ਇਹਨਾਂ ਦੇ ਵਿੱਚ ਕਲਾ ਹੈ ਕਿ ਆਪਣੀ ਸੰਗਤ ਨੂੰ ਜਿਹੜਾ ਵਾ ਗੁਰੂਆਂ ਦੇ ਪੀਰਾਂ ਦੇ ਨਾਲ ਜਿਹੜਾ ਜੋੜਿਆ ਵਾ। ਮੈਂ ਇਹਨਾਂ ਦਾ ਵੀ ਇਲਾਕਾ ਨਿਵਾਸੀਆਂ ਵੱਲੋਂ, ਮੈਂ ਆਪਣੀ ਸਾਰੀ ਟੀਮ ਵੱਲੋਂ ਧੰਨਵਾਦ ਕਰਦਾ।
ਧੰਨਵਾਦ ਜੀ।
ਔਰ ਅੱਜ ਦੇ ਦਿਨ ਤੇ ਮੈਂ ਸਾਰੇ ਹੀ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ।
ਧੰਨਵਾਦ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ। ਸਭ ਜਣੇ ਜ਼ੋਰਦਾਰ ਕਲੈਪਿੰਗ ਕਰੋ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਸੰਤੋਖ ਸਿੰਘ ਜੀ, ਜਿਨ੍ਹਾਂ ਨੇ ਪਰਮੇਸ਼ਵਰ ਦੇ ਪਵਿੱਤਰ ਭਵਨ ਦੇ ਲਈ, ਆਪਾਂ ਸਭ ਨੂੰ ਪਤਾ ਵਾ ਜੋ ਸਾਡਾ ਰਸਤਾ ਸੀ ਹਨਾ, ਸਰ ਜੀ ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ। ਮੈਂ ਚਾਹਾਂਗਾ ਮੈਂ ਇਹਨਾਂ ਦੇ ਲਈ ਇੱਕ ਵਾਰੀ ਪ੍ਰਾਰਥਨਾ ਕਰਾਂ, ਇਹਨਾਂ ਦੀ ਔਰ ਵੀ ਬਲੇਸਿੰਗ ਦੇ ਲਈ। ਔਰ ਮੈਂ ਜੋ ਸਰ ਜੀ ਦੇ ਨਾਲ ਇਹਨਾਂ ਦੇ ਗੈਸਟ ਆ, ਇਹਨਾਂ ਦੇ ਨੀਅਰ ਡੀਅਰ, ਮੈਂ ਚਾਹਾਂਗਾ ਮੈਂ ਪ੍ਰਾਰਥਨਾ ਕਰਾਂਗਾ ਕੁਝ ਹੋਏਗਾ। ਹਾਲੇਲੂਇਆ, ਹੈ ਨਾ?
ਆਮੀਨ।
ਕਿਉਂ ਕਿਉਂ ਬੋਲਿਆ ਮੈਂ? ਤੁਸੀਂ ਥੋੜਾ ਜਿਹਾ ਸਰ ਜੀ ਲੇਟ ਆਏ ਹੀ। ਇਹਨਾਂ ਲੋਕਾਂ ਨੇ ਦੱਸਿਆ ਸਾਡੇ ਜੀਵਨ 'ਚ ਕਿਸ ਤਰ੍ਹਾਂ ਪਰਮੇਸ਼ਰ ਨੇ ਅਦਭੁਤ ਕੰਮ ਕੀਤੇ। ਔਰ ਹੁਣੇ ਹੁਣੇ ਸਰਦਾਰ ਜੀ ਲਾਈਵ ਕਰ ਰਹੇ ਸੀ, ਇਹਨਾਂ ਦੇ ਬਾਡੀ 'ਚ ਅਹ, ਖਾਰਸ਼ ਸੀ ਕਾਫੀ ਜ਼ਿਆਦੀ, ਹੈ ਨਾ?
ਜੀ ਜੀ।
ਇਹ ਮੈਡੀਸਨ ਲੈਣ ਜਾ ਰਹੇ, ਕਿਸੇ ਵਲੰਟੀਅਰ ਇਹਨਾਂ ਨੂੰ ਬੋਲਿਆ ਤੁਸੀਂ ਕਿਉਂ ਚੱਲੇ ਆ, ਉੱਥੇ ਬੈਠੋ, ਖੁਦਾ ਦਾ ਬੰਦਾ ਦੁਆ ਕਰਦਾ ਪਿਆ, ਉਹ ਠੀਕ ਹੋ ਗਏ ਹੋ। ਉਹਨਾਂ ਦੱਸਿਆ ਮੈਂ ਠੀਕ ਹੋ ਗਿਆ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹੈ ਨਾ? ਆਪਨੇ ਬਲੱਡ ਕੈਂਸਰ ਬਾਰੇ ਵੀ ਸੁਣਿਆ, ਕੈਂਸਰ ਬਾਰੇ ਵੀ ਸੁਣਿਆ। ਔਰ ਜੋ ਬੇਟੇ ਨੂੰ ਬੋਲਿਆ ਗਿਆ ਸੀ ਡਾਕਟਰ ਨੇ ਰਿਮੂਵ ਕਰਾ ਦਿਓ, ਛੇ ਮਹੀਨੇ ਦਾ ਬੇਟਾ ਹੈ ਨਾ, ਡਾਕਟਰ ਬੋਲਤਾ ਹੀ ਰਿਮੂਵ ਕਰਾਓ ਜੀ ਬੱਚਾ। ਫਿਰ ਪ੍ਰਾਰਥਨਾ ਕੀਤੀ, ਜਦੋਂ ਫਿਰ ਜਾ ਕੇ ਵੇਖਿਆ ਡਾਕਟਰ ਹੈਰਾਨ ਰਹਿ ਗਏ ਵੀ ਓ ਗॉड ਇਹ ਕਿੱਦਾਂ ਹੋ ਗਿਆ, ਹੈ ਨਾ? ਬੇਟੀ ਤਿੰਨ ਹਸਪੀਟਲ ਚੈੱਕ ਕਰਾਇਆ ਗਿਆ, ਉਹਦੇ ਪ੍ਰੋਬਲਮ ਸੀ ਪੇਟ ਦੇ ਅੰਦਰ। ਡਾਕਟਰ ਨੇ ਕਿਹਾ ਸੀ ਇਮੀਡੀਏਟ ਆਪਰੇਟ ਨਹੀਂ ਤਾਂ ਡੈਥ, ਹੈ ਨਾ? ਤਿੰਨ ਹਸਪੀਟਲਾਂ 'ਚ ਗਏ ਉਹ, ਸਕੈਨ ਕਰਵਾਈ, ਸੰਡੇ ਨੂੰ ਆਏ, ਸੋਮਵਾਰ ਬੋਲੇ ਜਾਓ ਜਾ ਕੇ ਟੈਸਟ ਕਰਾਓ। ਜੋ ਦੇਖਿਆ ਟੈਸਟ ਕਰਾ ਕੇ ਤਾਂ ਡਾਕਟਰ ਹੈਰਾਨ ਹੋ ਗਏ, ਇਹ ਕਿੱਦਾਂ ਹੋ ਗਿਆ। ਹਾਲੇਲੂਇਆ।
ਸਤਿਕਾਰਯੋਗ ਐਮਐਲਏ ਸਰਦਾਰ ਸੰਤੋਖ ਸਿੰਘ ਭਲਾਈਪੁਰ ਇਹ ਵੱਡਾ ਦਿਨ ਦੇ ਅੱਜ ਵਧਾਈ ਦੇਣ ਵਾਸਤੇ
ਜੀ। ਜੀ ਜੀ
ਪਹੁੰਚੇ ਨੇ।
ਜੀ।
ਸਭ ਤੋਂ ਪਹਿਲਾਂ ਮੈਂ ਸਾਰੇ ਆਏ ਹੋਏ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਅੱਜ ਦੇ ਦਿਨ ਦੀ, ਤੇ ਮੈਂ ਨਾਲ ਹੀ ਬੇਨਤੀ ਕਰਦਾ ਸਾਡੇ ਬਹੁਤ ਹਰਮਨ ਪਿਆਰੇ ਐਮਐਲਏ ਸਰਦਾਰ ਸੰਤੋਖ ਸਿੰਘ ਭਲਾਈਪੁਰ ਜੀ ਤੁਹਾਡੇ ਨਾਲ ਆਸ਼ੀਰਵਾਦ ਦੇਣ, ਵਿਚਾਰ ਆਪਣੇ ਸਾਂਝੇ ਕਰਨ।
ਪਲੀਜ਼ ਜੀ।
ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ, ਕ੍ਰਿਸਮਸ ਡੇ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਵੱਡਾ ਦਿਨ ਵੀ ਕਹਿ ਲੈਂਦੇ ਹਾਂ। ਬਹੁਤ ਹੀ ਖੁਸ਼ੀਆਂ ਭਰਿਆ ਦਿਹਾੜਾ ਹੈ ਔਰ ਇਸ ਦਿਨ ਦੇਸ਼ਾਂ ਵਿਦੇਸ਼ਾਂ 'ਚ ਪੀਰਾਂ ਪੈਗੰਬਰ ਸਾਡੇ ਜਿਹੜੇ ਹੋਏ ਨੇ, ਯਿਸੂ ਮਸੀਹ ਜੀ, ਮਾਤਾ ਜੀ ਮਾਰੀਅਮ ਜੀ, ਔਰ ਉਹਨਾਂ ਦਾ ਅੱਜ ਜਨਮ ਦਿਹਾੜਾ ਹੈ।
Praise the Lord.
ਔਰ ਮੈਨੂੰ ਬਾਹਰਲੇ ਫੋਰਨ ਕੰਟਰੀ ਤਕਰੀਬਨ ਤੇਈਆਂ ਕੰਟਰੀਆਂ ਵਿੱਚ ਜਾਣ ਦਾ ਮੌਕਾ ਮਿਲਿਆ ਤੇ ਕ੍ਰਿਸਚਨ ਭਾਈਚਾਰੇ ਨਾਲ ਮੈਂ ਬੜਾ ਨੇੜੇ ਹੋ ਕੇ ਵੇਖਿਆ।
ਧੰਨਵਾਦ।
ਔਰ ਇਸਰਾਈਲ ਦੇ ਵਿੱਚ ਜਿੱਥੇ ਜਗ੍ਹਾ ਏ, ਉੱਥੇ ਮੈਂ ਮ- ਮਾਰੀਅਮ ਜੀ ਦੀ ਉੱਥੇ ਨਾਲ ਹੀ ਕਬਰਸਤਾਨ ਹੈ, ਉਹ ਵੀ ਵੇਖਣ ਦਾ ਮੌਕਾ ਮਿਲਿਆ।
ਓਕੇ।
ਔਰ ਮੈਂ ਸਮਝਦਾ ਹਾਂ ਕਿ ਜੇ ਇਹੋ ਜਿਹੇ ਪੀਰ ਪੈਗੰਬਰ ਜਿਨ੍ਹਾਂ ਦਾ ਕਰਕੇ ਆਪਾਂ ਅੱਜ ਸਾਰੇ ਨਿੱਘ ਮਾਰ ਰਹੇ ਹਾਂ ਔਰ ਗੁਰੂ ਘਰ ਦੇ ਨਾਲ ਜੁੜ ਰਹੇ ਹਾਂ, ਮੈਂ ਧੰਨਵਾਦੀ ਹਾਂ ਮੇਰੇ ਛੋਟੇ ਵੀਰ
ਪਾਸਟਰ ਮੰਗਲ
ਪਾਸਟਰ ਮੰਗਲ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਸਾਰੀ ਜਿਹੜੀ ਸਾਡੀ ਸੰਗਤ ਆ ਉਹਨਾਂ ਨੂੰ ਨਾਲ ਜੋੜਿਆ ਤੇ ਗੁਰੂ ਘਰ ਦੇ ਨਾਲ ਜਿਹੜਾ ਵਾ ਮਿਲਾਇਆ। ਔਰ ਬਹੁਤ ਹੀ ਵਧੀਆ ਇਨਸਾਨ ਨੇ, ਲੋਕਾਂ ਦੇ ਵਿੱਚ ਮਿਲਾਪੜੇ ਔਰ ਹਰ ਇੱਕ ਦੇ ਦੁੱਖ ਦਰਦ ਦੇ ਵਿੱਚ ਹਾਜ਼ਰ ਹੋਣ ਵਾਲੇ। ਤੇ ਬੜੀ ਵੱਡੀ ਗੱਲ ਆ ਕਿ ਜਦੋਂ ਗੁਰੂ ਘਰ ਦੇ ਨਾਲ ਜੋੜਨਾ ਵਾ, ਇਹਨਾਂ ਦੇ ਵਿੱਚ ਕਲਾ ਹੈ ਕਿ ਆਪਣੀ ਸੰਗਤ ਨੂੰ ਜਿਹੜਾ ਵਾ ਗੁਰੂਆਂ ਦੇ ਪੀਰਾਂ ਦੇ ਨਾਲ ਜਿਹੜਾ ਜੋੜਿਆ ਵਾ। ਮੈਂ ਇਹਨਾਂ ਦਾ ਵੀ ਇਲਾਕਾ ਨਿਵਾਸੀਆਂ ਵੱਲੋਂ, ਮੈਂ ਆਪਣੀ ਸਾਰੀ ਟੀਮ ਵੱਲੋਂ ਧੰਨਵਾਦ ਕਰਦਾ।
ਧੰਨਵਾਦ ਜੀ।
ਹੁਣ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ ਸਰਦਾਰ ਸੰਤੋਖ ਸਿੰਘ ਭਲਾਈਪੁਰ ਐਮਐਲਏ ਸਾਹਿਬ, ਜੋ ਕਿ ਪਹੁੰਚੇ ਆ ਇੱਥੇ ਮੁਬਾਰਕਬਾਦ ਦੇਣ, ਇਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਤੁਸੀਂ ਪਹੁੰਚੇ ਆ ਜੀ ਇੱਥੇ, ਤੁਹਾਨੂੰ ਕਿੰਨਾ ਕੁ ਵਧੀਆ ਲੱਗਾ ਇੱਥੇ ਪਹੁੰਚ ਕੇ?
ਦੇਖੋ
ਬਹੁਤ ਵਧੀਆ ਲੱਗਾ ਕਿਉਂਕਿ ਗੁਰੂ ਘਰ ਦਾ ਜੋ ਵੀ ਆ ਪੀਰ ਪੈਗੰਬਰ ਸਾਡੇ ਹੋਏ ਨੇ, ਜਿੱਦਾਂ ਯਿਸੂ ਮਸੀਹ ਜੀ ਹੋਏ ਨੇ, ਔਰ ਉਹਨਾਂ ਦੀਆਂ ਸਿੱਖਿਆਵਾਂ ਦੇ ਨਾਲ ਜਿਹੜਾ ਵਾ ਸਾਡੇ ਜਿਹੜਾ ਵਾ ਜੀਵਨ ਸਫਲ ਹੁੰਦਾ ਵਾ। ਔਰ ਬੜਾ ਵਧੀਆ ਇੱਥੇ ਪ੍ਰੋਗਰਾਮ ਆ। ਮਸੀਹ ਭਾਈਚਾਰਾ ਜਿਹੜਾ ਵਾ ਇੱਥੇ ਹਰ ਐਤਵਾਰ ਕਰਦਾ, ਪਰ ਅੱਜ ਕ੍ਰਿਸਮਸ ਡੇ ਆ ਔਰ ਕ੍ਰਿਸਮਸ ਡੇ ਤੇ ਜਿਹਨੂੰ ਆਪਾਂ ਵੱਡਾ ਦਿਨ ਵੀ ਕਹਿ ਲੈਂਦਾ ਵਾ। ਮੈਂ ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ, ਹਲਕਾ ਨਿਵਾਸੀਆਂ ਨੂੰ, ਇੰਡੀਆ ਨਿਵਾਸੀਆਂ, ਜਿੰਨਾ ਵੀ ਕ੍ਰਿਸਚਨ ਭਾਈਚਾਰਾ ਵਾ, ਮੈਂ ਸਾਰਿਆਂ ਨੂੰ ਅੱਜ ਦੇ ਦਿਨ ਤੇ ਲੱਖ ਲੱਖ ਵਧਾਈ ਦਿੰਦਾ।
ਉਦੋਂ ਤੋਂ ਬਾਅਦ ਇਹਨਾਂ ਨੂੰ ਕੀ ਫੀਲ ਹੋਇਆ, ਕੀ ਚੇਂਜ ਇਹਨਾਂ ਦੀ ਬਾਡੀ ਚ ਆਇਆ ਔਰ ਅੱਜ ਕਿਵੇਂ ਨੇ?
ਜਿਸ ਤਰ੍ਹਾਂ ਜਦੋਂ ਮੈਂ ਸਰਦਾਰ ਕੋਲੋਂ ਦੁਆ ਕਰਾਈ, ਉਸੇ ਵਕਤ ਤੋਂ ਮੇਰੇ ਜੀਵਨ ਦੇ ਵਿੱਚ ਪਤਾ ਲੱਗ ਗਿਆ, ਮੈਨੂੰ ਸਰੀਰ ਵਿੱਚ ਹਲਚਲ ਹੋਈ ਕਿ ਮੈਂ ਅੱਗੇ ਨਾਲੋਂ ਬਿਹਤਰ ਮਹਿਸੂਸ ਕਰਨ ਲੱਗ ਪਿਆ ਔਰ ਜਾ ਕੇ ਖਾਣਾ ਵੀ ਖਾਧਾ। ਔਰ ਜਿਹੜੇ ਡਾਕਟਰ ਕਹਿੰਦੇ ਸੀ ਵੀ ਇਹਦਾ ਲਾਸਟ ਚਾਂਸ ਹੈ, ਇਹਦੀ ਲਾਸਟ ਸਟੇਜ ਹੈ, ਉਹ ਵੀ ਬੜੇ ਬੜੇ ਹੈਰਾਨ ਹੋ ਗਏ ਵੀ ਇਹ ਕਿਸ ਤਰ੍ਹਾਂ ਹੋ ਗਿਆ।
ਓਕੇ, ਹਾਲੇਲੂਇਆ। ਉਹ ਪਰਮੇਸ਼ਰ ਹੈਰਾਨ ਕਰਕੇ ਰੱਖ ਦੇਣ ਵਾਲਾ ਪਰਮੇਸ਼ਰ ਆ। ਆਪ ਜਿਸ ਨਿਰਾਸ਼ਾ ਚ ਆਏ ਹੋ, ਆਪ ਜਿਸ ਹਤਾਸ਼ਾ ਚ ਆਏ ਹੋ, ਅੱਜ ਪਰਮੇਸ਼ਰ ਤੁਹਾਡੇ ਜੀਵਨ ਨੂੰ ਬਦਲੇਗਾ। Praise the Lord. ਮੇਰੇ ਪ੍ਰਿਯੋ, ਆਏ ਮੈਂ ਸਮਾਂ ਮੈਨੂੰ ਇਜਾਜ਼ਤ ਨਹੀਂ ਦੇ ਰਿਹਾ। ਮੈਂ ਦੇਖਣਾ ਕੈਸੇ, ਜਿਵੇਂ ਆਪ ਦੇਖ ਵੀ ਰਹੇ ਹੋ, ਕੈਸੇ ਸਾਡੇ ਜੀਵਨ ਨੂੰ ਚੇਂਜ ਕਰਨ ਦੀ ਉਹ ਤਾਕਤ ਰੱਖਦਾ। ਚਾਹਾਂਗਾ ਇੱਕ ਬ੍ਰਦਰ ਸਾਡੇ ਚ ਆਇਆ ਜੀ, ਹਾਂ, ਇਸ ਤੋਂ ਬਾਅਦ ਉਹ ਟੈਸਟੀਮਨੀ ਕਰਾਵਾਂਗਾ।
ਸਾਡੇ ਵਿੱਚ ਇੱਕ ਸਿਸਟਰ ਔਰ ਬ੍ਰਦਰ ਇੱਥੇ ਬੈਠੇ ਜਿਹੜੇ ਰੰਗੜ ਨੰਗਲ ਤੋਂ ਆਏ ਆ, ਜਿਨ੍ਹਾਂ ਦਾ ਬੇਟਾ ਡੈਡ ਸੀ। ਉਹ ਪਲੀਜ਼ ਜਿੱਥੇ ਵੀ ਮੇਰੀ ਆਵਾਜ਼ ਸੁਣ ਰਹੇ ਹੋ, ਪਲੀਜ਼ ਸਟੇਜ ਤੇ ਆ ਜਾਓ।
Praise the Lord. आए हम इस बड़े चमत्कार को सुने। ਇਹ ਜਲੰਧਰ ਤੋਂ ਨੇ, ਰਜਨੀਸ਼ ਇਹਨਾਂ ਦਾ ਨਾਮ ਆ। ਕਿਵੇਂ ਪਰਮੇਸ਼ਵਰ ਨੇ ਇਹਨਾਂ ਦੇ ਜੀਵਨ ਨੂੰ ਬਦਲਿਆ, ਆਏ ਹਮ ਸੁਣਦੇ ਹਾਂ।
सबको जय मसीह। मैं जलंधर से रजनीश। हाँ जी, मेरे जीवन की गवाही ये है कि जब मैं परमेश्वर की सच्चाई में नहीं था तो मेरा जीवन बिल्कुल नरकीय जीवन था।
ਪ੍ਰੇਜ਼।
नरकीय जीवन उसका मतलब कि घर में पत्नी बीमार है, सर पे कर्जा है, कोई भी सिस्टम मतलब कि सही नहीं था।
ਥੋੜਾ ਜਲਦੀ ਜੀ। Praise the Lord.
और इस सिस्टम को सही करने के लिए मेरे पास कोई चारा भी नहीं था। क्यों? क्योंकि मैं खुद अपनी बाजू के हिसाब से अपाहिज हो चुका था, मेरी बाजू टूट गई थी, ना मैं कमा सकता था, घर में बैठा था, लाचार था, घर में भी मैं, मेरी बीवी बीमार, सारे बीमार।
Praise the Lord.
फिर हमारे जीवन में जो शख्स आया, हमारे मंगल सर, इन्होंने हमारे को प्रभु जी यीशु से मिलाया, परमात्मा की सच्चाई से अवगत करवाया और उस दिन के बाद से हमारा जीवन बदल गया, बिल्कुल बदल गया।
Praise the Lord.
ना घर।